ਇਸ ਤੋਂ ਜ਼ਿਆਦਾ ਮਾਣ ਵਾਲੀ ਗੱਲ ਕਿਹੜੀ ਹੋਏਗੀ ਕਿ ਦਲਜੀਤ ਦੋਸਾਂਝ ਦੇ ਨਾਮ ਤੇ ਹੁਣ ਕੈਨੇਡਾ ਦੇ ਸਕੂਲਾਂ ਦੇ ਵਿੱਚ ਪੜ੍ਹਾਈ ਕਰਵਾਈ ਜਾਵੇਗੀ। ਉਹਨਾਂ ਦੇ ਨਾਮ ਤੇ ਹੁਣ ਕੋਰਸ ਸ਼ੁਰੂ ਹੋਵੇਗਾ, ਉਹਨਾਂ ਦੇ ਸੱਭਿਆਚਾਰ ਬਾਰੇ, ਉਹਨਾਂ ਦੀ ਗਾਇਕੀ ਦੇ ਬਾਰੇ ਲੈਸਨ ਕਰਾਏ ਜਾਣਗੇ। ਦਲਜੀਤ ਦੋਸਾਂਝ ਨੇ ਭਾਰਤ ਦਾ ਨਾਮ ਪੂਰਾ ਚਮਕਾਇਆ ਹੀ ਸੀ ਤੇ ਹੁਣ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਜੋ ਉਹਨਾਂ ਦੇ ਨਾਮ ਤੇ ਸਟੱਡੀ ਹੋਵੇਗੀ, ਉਸ ਦੇ ਨਾਲ ਕਿਤੇ ਨਾ ਕਿਤੇ ਪੰਜਾਬ ਦਾ ਨਾਮ ਹੋਰ ਜ਼ਿਆਦਾ ਰੋਸ਼ਨ ਹੋਵੇਗਾ, ਇਹ ਲੋਕ ਆਖਣ ਲੱਗ ਗਏ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nationpost ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਦਲਜੀਤ ਦੋਸਾਂਝ ਜਿਹੜੇ ਨੇ ਉਹ ਇੱਕ ਵੱਡੇ ਕਲਾਕਾਰ ਨੇ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਤੇ ਹੁਣ ਪਰ ਜੋ ਹੈ ਦਲਜੀਤ ਦੋਸਾਂਝ ਦੀ ਫਿਲਮ ਜਿਹੜੀ ਹੈ ਉਹ ਆ ਰਹੀ ਹੈ ਤੇ ਉਸ ਦੇ ਕਰਕੇ ਕਿਤੇ ਨਾ ਕਿਤੇ ਉਹ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। sardarji three ਦੇ ਕਰਕੇ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ, ਕਿਉਂਕਿ ਉਹਦੇ ਵਿੱਚ ਪਾਕਿਸਤਾਨੀ ਐਕਟਰੈਸ ਨੇ ਕੰਮ ਕੀਤਾ, ਜਿਸ ਦੇ ਕਰਕੇ ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਇਹ ਦੇਸ਼ ਧਰੋਹ ਹੈ ਤੇ ਬਹੁਤ ਸਾਰੇ ਚੀਜ਼ਾਂ ਜਿਹੜੀਆਂ ਨੇ ਦਲਜੀਤ ਦੋਸਾਂਝ ਨੂੰ ਕਹੀਆਂ ਜਾ ਰਹੀਆਂ ਨੇ। ਪਰ ਉਹਨਾਂ ਚੀਜ਼ਾਂ ਨੂੰ ਜੇਕਰ ਸਾਈਡ ਤੇ ਰੱਖ ਕੇ ਇਸ ਸਮੇਂ ਦਲਜੀਤ ਦੋਸਾਂਝ ਨੇ ਕੀ ਖੱਟਿਆ ਹੈ ਉਸ ਦੇ ਬਾਰੇ ਗੱਲਬਾਤ ਕਰੀਏ ਤੇ ਦਲਜੀਤ ਦੋਸਾਂਝ ਦਾ ਜੋ ਹੈ ਦੱਸ ਦਈਏ ਕਿ ਉਹਨਾਂ ਦੀ ਗਾਇਕੀ ਅਤੇ ਉਹਨਾਂ ਦਾ ਜੋ ਕਲਾਕਾਰੀ ਹੈ ਉਸ ਦੇ ਲਈ ਹੁਣ ਇੱਕ ਕੋਰਸ ਜਿਹੜਾ ਹੈ ਉਹ ਸ਼ੁਰੂ ਹੋ ਰਿਹਾ ਹੈ ਤੇ ਇਹ ਕੋਰਸ ਜਿਹੜਾ ਹੈ T M U ਯਾਨੀ ਕਿ ਮੈਟਰੋਪੋਲੀਟਨ ਯੂਨੀਵਰਸਿਟੀ ਨੇ ਆਪਣੇ ਦਾ ਕ੍ਰੀਏਟਿਵ ਸਕੂਲ ਦੇ ਵਿੱਚ ਦਲਜੀਤ ਦੋਸਾਂਝ ਦਾ ਇਹ ਵਿਸ਼ੇਸ਼ ਜਿਹੜਾ ਹੈ ਉਹ ਕੋਰਸ ਜਿਹੜਾ ਹੈ ਉਹ ਸ਼ੁਰੂ ਕੀਤਾ ਹੈ। ਤੇ ਨਾਲ ਦੀ ਨਾਲ ਦੱਸ ਦਈਏ ਕਿ ਇਸ ਦੀ ਘੋਸ਼ਣਾ ਵੀ ਕਰ ਦਿੱਤੀ ਗਈ ਹੈ ਕਿ ਇਹ ਕੋਰਸ ਜਿਹੜਾ ਹੈ ਉਹ ਦੋ ਹਜ਼ਾਰ ਛੱਬੀ ਦੇ ਵਿੱਚ ਸ਼ੁਰੂ ਕੀਤਾ ਜਾਵੇਗਾ, ਜਿਸ ਦੇ ਵਿੱਚ ਉਹਨਾਂ ਦੇ ਸੰਗੀਤ ਯਾਨੀ ਕਿ ਉਹਨਾਂ ਦੀ ਗਾਇਕੀ ਦੇ ਬਾਰੇ ਗੱਲਬਾਤ ਹੋਵੇਗੀ, ਉਹਨਾਂ ਦੇ ਸੱਭਿਆਚਾਰ ਵਿਰਾਸਤ ਦੇ ਬਾਰੇ ਗੱਲ ਹੋਵੇਗੀ ਤੇ ਪ੍ਰਵਾਸੀ ਭਾਰਤੀ ਸਮੁਦਾਇ ਦਾ ਉਹਨਾਂ ਦੇ ਉਹਨਾਂ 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 ਦੇ ਕਰਕੇ ਕੀ ਪ੍ਰਭਾਵ ਪਿਆ ਹੈ ਉਸ ਬਾਰੇ ਜਿਹੜਾ ਕੋਰਸ ਹੈ ਉਸ ਦੇ ਵਿੱਚ ਬੱਚਿਆਂ ਨੂੰ ਦੱਸਿਆ ਜਾਵੇਗਾ। ਇਸ ਕੋਰਸ ਦੀ ਘੋਸ਼ਣਾ ਟੋਰਾਂਟੋ ਦੇ ਆਯੋਜਿਤ N X N E ਦੇ ਦੌਰਾਨ ਬਿਲਬੋਰਡ ਸਮਿਟ ਨੇ ਜਿਹੜੀ ਹੈ ਉਹ ਕੀਤੀ ਹੈ, ਜਿਸ ਦੇ ਵਿੱਚ ਬਹੁਤ ਸਾਰੀਆਂ ਮਹਾਨ ਹਸਤੀਆਂ ਜਿਹੜੀਆਂ ਨੇ ਉਹ ਸ਼ਾਮਲ ਨੇ। ਦੱਸ ਦਈਏ ਕਿ T M U ਦੀ assistant professor doctor Charlie ਵਾਲ ਐਂਡਿਊਜ਼ ਨੇ ਬਿਲਬੋਰਡ ਕੈਨੇਡਾ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਦਲਜੀਤ ਦੋਸਾਂਝ ਜਿਹੜੇ ਨੇ ਉਹ ਸੱਭਿਆਚਾਰ ਦੀ ਪਹਿਚਾਣ ਨੇ ਅਤੇ ਉਹਨਾਂ ਦਾ ਜੋ ਗਾਇਕੀ ਆ, ਉਹਨਾਂ ਦਾ ਜੋ ਕੰਮ ਹੈ ਉਹ ਬਹੁਤ ਸ਼ਾਨਦਾਰ ਉਦਾਹਰਣ ਹੈ, ਜਿਸ ਕਰਕੇ ਅਸੀਂ ਬੱਚਿਆਂ ਨੂੰ ਉਹਨਾਂ ਦੇ ਇਸ ਕੰਮ ਦੇ ਬਾਰੇ ਦੱਸਣਾ ਚਾਹੁੰਦੇ ਹਾਂ, ਜਿਸ ਕਰਕੇ ਇਹ ਕੋਰਸ ਜਿਹੜਾ ਹੈ ਉਹ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜਾ ਹੈ ਉਹ ਦਲਜੀਤ ਦੋਸਾਂਝ ਦੇ ਬਾਰੇ ਸ਼ੁਰੂ ਹੋਵੇਗਾ। ਸੋ ਕੈਨੇਡਾ ਦੇ ਹੁਣ ਯੂਨੀਵਰਸਿਟੀਆਂ ਦੇ ਵਿੱਚ ਦਲਜੀਤ ਦੋਸਾਂਝ ਦੇ ਨਾਮ ਦਾ ਹੁਣ ਕੋਰਸ ਹੋਵੇਗਾ, ਉਹਨਾਂ ਦੇ ਸੱਭਿਆਚਾਰ ਬਾਰੇ, ਉਹਨਾਂ ਦੀ ਗਾਇਕੀ ਦੇ ਬਾਰੇ ਗੱਲਬਾਤ ਹੋਵੇਗੀ। ਸੋ ਇੱਕ ਬਹੁਤ ਮਹੱਤਵਪੂਰਨ ਚੀਜ਼ ਜਿਹੜੀ ਉਹ ਹੋ ਸਕਦੀ ਹੈ। ਦੱਸ ਦਈਏ ਕਿ ਜਿਹੜੇ ਦਲਜੀਤ ਦੋਸਾਂਝ ਨੇ ਇਸ ਸਮੇਂ ਉਹਨਾਂ ਦੀ ਬਹੁਤ ਸਾਰੇ ਥਾਵਾਂ ਤੇ ਨੈਗੇਟਿਵਿਟੀ ਵੀ ਹੋ ਰਹੀ ਹੈ, ਕਿਉਂਕਿ sardarji three ਆ ਰਹੀ ਹੈ, ਰਿਲੀਜ਼ ਤੋਂ ਪਹਿਲਾਂ ਇਹ ਵਿਵਾਦਾਂ ਦੇ ਵਿੱਚ ਘਿਰ ਚੁੱਕੀ ਹੈ ਫਿਲਮ ਦੇ ਵਿੱਚ, ਕਿਉਂਕਿ ਜਿਹੜੀ ਪਾਕਿਸਤਾਨੀ ਐਕਟਰੈਸ ਹੈ ਹਾਨੀਆ ਅਮੀਰ ਜਿਹੜੀ ਹੈ ਉਸ ਦੇ ਕਾਰਨ ਜਿਹੜਾ ਹੈ ਉਹ ਕਿਤੇ ਨਾ ਕਿਤੇ ਵਿਵਾਦ ਹੋ ਰਿਹਾ, ਕਿਉਂਕਿ ਪਾਕਿਸਤਾਨ ਦੇ ਨਾਲ ਜੋ ਪਿਛਲੇ ਦਿਨਾਂ ਦੇ ਵਿੱਚ ਸੰਬੰਧ ਰਹੇ ਨੇ ਉਹ ਕੁਝ ਬਹੁਤ ਵਧੀਆ ਨਹੀਂ ਰਹੇ ਨੇ ਅਤੇ ਜਿਵੇਂ ਉਹਨਾਂ ਨੇ ਅਟੈਕ ਕੀਤਾ, ਜਿਸ ਤੋਂ ਬਾਅਦ ਸਿੰਦੂਰ ਆਪਰੇਸ਼ਨ ਸਿੰਦੂਰ ਚਲਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਵੀ ਕਈ ਥਾਵਾਂ ਤੇ ਅਟੈਕ ਕੀਤਾ। ਉਹਨਾਂ ਚੀਜ਼ਾਂ ਦੇ ਵਿਚਕਾਰ ਕਿਹਾ ਗਿਆ ਸੀ ਕਿ ਪਾਕਿਸਤਾਨੀ ਕਲਾਕਾਰਾਂ ਨੂੰ ਕੰਮ ਨਹੀਂ ਦਿੱਤਾ ਜਾਵੇਗਾ, ਪਰ ਹੁਣ ਜੋ ਹੈ ਦਲਜੀਤ ਦੋਸਾਂਝ ਦੀ ਫਿਲਮ ਦੇ ਵਿੱਚ ਉਹ ਕੰਮ ਕਰ ਰਹੀ ਹੈ, ਜਿਸ ਕਰਕੇ ਕਿਤੇ ਨਾ ਕਿਤੇ ਪੂਰਾ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਖਿਲਾਫ ਆ ਗਏ ਨੇ ਕਿ ਇਸ ਤਰੀਕੇ ਨਾਲ ਦੇਸ਼ ਦੇ ਨਾਲ ਗੱਦਾਰੀ ਹੈ। ਬਹੁਤ ਸਾਰੇ ਲੋਕ ਜਿਹੜੇ ਨੇ ਕੰਗਨਾ ਰਣੌਤ ਦਾ ਪਿਛਲਾ ਟਵੀਟ ਵਾਇਰਲ ਕਰਨ ਲੱਗ ਪਏ ਨੇ, ਜਿਸ ਦੇ ਵਿੱਚ ਉਸਨੇ ਲਿਖਿਆ ਸੀ ਕਿ ਦਲਜੀਤ ਦੋਸਾਂਝ ਖਾਲਿਸਤਾਨੀ ਹੈ। ਸੋ ਇਸ ਦੇ ਵਿਚਕਾਰ ਜੋ ਹੈ ਦਲਜੀਤ ਦੇ ਫੈਨਸ ਦੇ ਲਈ ਇਹ ਇੱਕ ਗੁੱਡ ਨਿਊਜ਼ ਹੈ ਕਿ ਉਹਨਾਂ ਦੇ ਨਾਮ ਤੇ ਇੱਕ ਕੋਰਸ ਸ਼ੁਰੂ ਹੋਣ ਜਾ ਰਿਹਾ ਹੈ, ਜੋ ਕੈਨੇਡਾ ਦੀ ਯੂਨੀਵਰਸਿਟੀ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾਵੇਗਾ। ਪਰ ਤੁਸ ਜੋ ਹੈ ਤੁਸੀਂ ਹੁਣ ਇਸ ਪੂਰੀ ਕਹਾਣੀ ਦੇ ਵਿੱਚ ਕੀ ਕਹੋਗੇ, ਦਲਜੀਤ ਦੋਸਾਂਝ ਦੇ ਬਾਰੇ ਕੀ ਕਹੋਗੇ, ਜਰੂਰ ਦੱਸਣਾ।